ਯਾਰ ਮੈਨੂੰ ਐਂ ਲੱਗਦਾ ਵੀ ਯਾਰ ਜਿਹੜੇ ਅੱਜ ਕੱਲ੍ਹ ਜਵਾਨਾਂ ਦੇ ਨਾਲੋਂ ਹੈ ਨਾ ਬੁੜ੍ਹਿਆਂ 'ਤੇ ਵੱਧ ਜਵਾਨੀ ਚੜ੍ਹ ਰਹੀ ਆ, ਮਤਲਬ ਕਿ ਅੰਦਰਲਾ ਜਿਹੜਾ ਛੋਲਾ ਭੜਕ ਰਿਹਾ, ਬੁੜ੍ਹਿਆਂ ਦੇ ਜ਼ਿਆਦਾ ਭੜਕ ਰਿਹਾ ਹੈਗਾ ਅੱਜ ਕੱਲ੍ਹ। ਅਤੇ ਇਹ ਹੁਣ ਵੀਡੀਓ ਮਿਲੀ ਹੈ ਇੱਕ ਆਪਾਂ ਨੂੰ, ਅਤੇ ਇਹਦੇ ਵਿੱਚ ਇਹ ਹੈਗੀ ਤਾਂ ਇਹ ਕਿਸੇ ਉਹਦੀ ਹੈਗੀ, ਬਾਹਰਲੀ ਸਟੇਟ ਦੀ, ਉੱਧਰਲੀ ਸਾਊਥ ਦੀ ਹੈਗੀ, ਕਿਉਂਕਿ ਲੈਂਗੁਏਜ ਉੱਧਰਲੀ ਹੈਗੀ, ਤਾਮਿਲ ਤੁਮਲ ਬੋਲਦੀ ਹੈਗੀ। ਅਤੇ ਇਹਦੇ ਵਿੱਚ ਤੁਸੀਂ ਦੇਖੋ, ਇਹ ਬੰਦਾ ਗਾ ਅਤੇ ਇਹ ਜਨਾਨੀ ਬੈਠੀ ਆ ਬੱਸ ਦੇ ਵਿੱਚ, ਇਹ ਵਾਲੀ ਜਨਾਨੀ ਬੈਠੀ ਹੈ, ਇਹ ਬੁੜਾ ਗਾ। ਸਾਰੀ ਬੱਸ ਦੇਖਿਓ ਤੁਸੀਂ ਖਾਲੀ ਪਈ ਆ, ਤੁਹਾਨੂੰ ਵੀਡੀਓ ਦਿਖਾਉਣਾ ਮੈਂ ਚਲਾ ਕੇ। ਸਾਲਾ ਉਹਦੇ ਕੋਲੇ ਖੜ੍ਹ ਕੇ ਨਾ ਉਹਦਾ ਸੰਦ ਉਹਦੇ ਨਾਲ ਘਸਾਈ ਜਾਂਦਾ ਗਾ ਮੋਢੇ ਨਾਲ। ਹੁਣ ਤੁਹਾਨੂੰ ਵੀਡੀਓ 'ਚ ਚਲਾ ਚਲਾ ਕੇ ਦਿਖਾਉਣਾ ਪਹਿਲਾਂ, ਦੇਖਿਓ। ਦੇਖ ਹੈ ਬੁੜਾ ਜਮਾਂ ਜਮਾਂ, ਦੇਖ ਵਾਲ ਝੜੇ ਪਏ ਨੇ ਸਾਲੇ ਦੇ, ਚਿੱਟੇ ਵਾਲ ਨੇਗੇ, ਐਨਕਾਂ ਲੱਗੀਆਂ ਹੋਈਆਂ ਨੇ। ਦੇਖ, ਦੇਖੋ ਲੈ ਹੈ ਲੈ। ਹੈ ਹੁਣ ਦੇਖ ਲਿਆ, ਖੜ੍ਹ ਜਾ, ਹੋਰ ਆਊਗੀ ਮੈਨੂੰ। ਦੇਖ ਹੈ ਹੁਣ ਲੱਛਣ ਇਹਨਾਂ ਦੇ ਫਿਰ ਉਹਦੇ ਵਾਲੇ ਕੀ ਕਹਿੰਦੇ ਨੇ ਆਪਣੇ ਛਿੱਤਰ ਖਾਣ ਵਾਲੇ ਹੈਂ। ਦੱਸੋ ਵੀ ਉਮਰ ਹੁਣ ਤੇਰੀ ਮੜੀਆਂ ਜਾਣ ਦੀ ਹੋਈ ਪਈ ਆ, ਤੂੰ ਪੰਗੇ ਲੈਣਾ, ਸਿਆਣਾ ਬਣਾ ਹੈਗਾ। ਜੇ ਉੱਥੇ ਹੁਣ ਤੇਰੇ ਉੱਠ ਕੇ ਉਹਨੇ ਜੇ ਕੁੜੀ ਨੇ ਚਪੇੜ ਮਾਰੀ ਤਾਂ ਤੇਰੀ ਕੀ ਇੱਜ਼ਤ ਰਹਿ ਜੂ ਕਿ ਨਹੀਂ? ਦੱਸੋ ਗੱਲ ਸਹੀ ਹੈ ਕਿ ਨਹੀਂ? ਮਤਲਬ ਕਿ ਕੋਈ ਯਾਰ ਮਾੜੀ ਮੋਟੀ ਸ਼ਰਮ ਵੀ ਕਰਨੀ ਚਾਹੀਦੀ ਹੈ ਬੰਦੇ ਨੂੰ, ਉਮਰ ਦਾ ਵੀ ਕੋਈ ਲਿਹਾਜ਼ ਕਰਨਾ ਚਾਹੀਦਾ ਗਾ, ਹੈ ਨਾ? ਜੇ ਨਾਲੇ ਜੇ ਕਰਨਾ ਹੀ ਆ ਤੂੰ ਆਪਦੀ ਘਰ ਵਾਲੀ ਨਾਲ ਕਰ, ਤੂੰ ਪੈਸੇ ਦੇ ਕੇ ਕਰ, ਤੂੰ ਸ਼ਰੇਆਮ ਬੱਸ ਦੇ ਵਿੱਚ ਵੀ ਇੱਦਾਂ ਲੱਗਿਆ ਪਿਆ ਉਹ ਲੇਡੀਜ਼ ਨਾਲ ਆਪਣਾ ਸੰਦ ਘਸਾਉਣ, ਇਹ ਕੋਈ ਚੰਗੀਆਂ ਗੱਲਾਂ ਨੇ ਦੱਸ? ਕਿਉਂ ਜੀ, ਸਹੀ ਗੱਲ ਕਹੀ ਹੈ ਕਿ ਨਹੀਂ? ਆਪਣੇ ਵਿਚਾਰ ਦਿਓ ਕਮੈਂਟ ਕਰਕੇ ਥੱਲੇ, ਠੀਕ ਆ? ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਹਿ ਕਹਿ ਕੇ ਕਰਵਾਉਣਾ ਪੈਂਦਾ ਗਾ।